ਕੱਦ ਜ਼ਰੂਰ ਦਰਮਿਆਨਾ, ਪਰ ਥਣ ਥਣੌਟ ਦੇਖੋਗੇ ਤੇ ਜਾਤ ਕੁਆਲਿਟੀ ਦੇਖੋਗੇ, ਝੋਟੀ ਦਾ ਰੰਗ ਰੁੰਗ ਦੇਖੋਗੇ। ਇੱਕ ਵਾਰੀ ਮਗਰ ਜਾ ਕੇ ਦਿਖਾਇਆ
ਚੱਡਾ ਦੇਖ ਕੇ ਦੇਖੋ ਜੀ, ਲਾਓ ਇਹਦੇ ਮਗਰ।
ਜੇ ਰੰਗ ਰੁੰਗ ਦੇਖੋਗੇ ਨਾ ਸੱਜਣੋ, ਜਮਾ ਸ਼ਾਹ ਕਾਲੇ ਰੰਗ ਚ ਹੈ ਤੇ ਮੁੱਠੀ ਦੀ ਚਵਾਈ ਵਾਲਾ ਨਾ ਟੌਪ ਵਾਲਾ ਥਣ ਲੱਗਿਆ ਪੂਰਾ। ਬਾ ਘੁਮਾ ਲਿਓ ਐ ਨੀ। ਲੈ ਸੱਜਣੋ, ਧਨੌਲਾ ਮੰਡੀ 'ਚ ਨਾ ਤੁਰਦੇ ਫਿਰਦਿਆਂ ਨੂੰ ਆਪਾਂ ਇੱਕ ਨੂੰ ਹੋਰ ਚੰਗੀ ਝੋਟੀ ਦਿਖਾਵਾਂਗੇ ਤੁਹਾਨੂੰ। ਕੱਦ ਜ਼ਰੂਰ ਦਰਮਿਆਨਾ, ਪਰ ਝੋਟੀ ਬਾਹਲੀ ਚੰਗੀ ਆ। ਝੋਟੀ ਵੀ ਨਾ ਸਰਪੰਚ ਦੀ ਆ, ਚੰਦ ਸਿੰਘ ਨਾਮ ਆ ਇਹਨਾਂ ਦਾ, ਮੇਰੇ ਇਲਾਕੇ ਦੀ ਨਾ ਮਸ਼ਹੂਰ ਸ਼ਖਸੀਅਤ ਨੇ। ਆਜੋ ਤੁਹਾਨੂੰ ਸਰਪੰਚ ਸਾਹਿਬ ਨਾਲ ਮਿਲਿਆਉਣੇ ਆ ਤੇ ਅੱਗੇ ਝੋਟੀ ਬਾਰੇ ਡਿਟੇਲ ਪੁੱਛਾਂਗੇ ਸਾਰੀ। ਆਜੋ ਜੀ, ਨਾਮ ਦੱਸ ਦਿਓ ਜੀ ਕੀ ਆ?
ਚੰਦ ਸਿੰਘ ਜੀ, ਚੰਦ ਸਿੰਘ।
ਪਿੰਡ ਕਿਹੜਾ?
ਲੀਲੋਵਾਲ ਜੀ, ਸਾਬਕਾ ਸਰਪੰਚ ਚੰਦ ਸਿੰਘ।
ਸਾਬਕਾ ਸਰਪੰਚ। ਵਪਾਰ ਦਾ ਹੀ ਕੰਮ ਆ ਜੀ?
ਨਾ, ਆਪਣਾ ਤਾਂ ਆੜਤ ਦਾ ਕੰਮ ਹੈ।
ਅੱਛਾ, ਆੜਤ ਦਾ ਕੰਮ ਆ, ਉਹ ਪਸ਼ੂਆਂ ਦਾ ਸ਼ੌਂਕ ਰੱਖਦੇ ਹੋ?
ਸ਼ੌਂਕ ਰੱਖਦੇ ਆਪਾਂ, ਵਧੀਆ ਝੋਟੀਆਂ ਰੱਖਦੇ।
ਅੱਛਾ, ਚੰਗਾ ਮਾਲ। ਲੈ ਸੱਜਣੋ ਨਾ ਚੰਗੇ ਮਾਲ ਦਾ ਵਧੀਆ ਸ਼ੌਂਕ ਰੱਖਦੇ ਨੇ।
ਚੋ ਕੇ ਲਿਆਵੇ ਨਾਲੇ ਅਗਲਾ, ਇਹ ਨਹੀਂ ਹੈਗਾ ਮੰਡੀ ਤੇ ਹਰੇਕ ਕਹਿੰਦਾ 16 ਲੀਟਰ ਹੈ।
ਹਾਂ, ਇਹ ਤਾਂ ਮੰਡੀ 'ਚ ਕਹਿ ਦਿੰਦੇ ਨੇ ਵੀ 16 ਲੀਟਰ, 17 ਲੀਟਰ। ਮੰਡੀ 'ਚ ਤਾਂ ਜੇ ਆਪਾਂ ਨਾ ਗੇੜਾ ਦਈਏ, ਆਪਾਂ ਨੂੰ 20 ਲੀਟਰ ਵਾਲੀਆਂ ਖਾਸੀਆਂ ਮਿਲ ਜਾਂਦੀਆਂ ਨੇ, ਪਰ ਜਦੋਂ ਚਬਾਉਣ ਲੱਗ ਜਾਂਦੇ ਨੇ ਨਾ ਕਈ ਵਾਰੀ ਬਾਲਟੀ 'ਚ ਛੀਮਾ ਡੱਬਾ ਭਰਦਾ ਨਹੀਂ ਜੀ, ਹਨਾ?
ਭਰਦਾ ਨਹੀਂ ਜੀ, ਭਰਦਾ।
ਥੱਲਾ ਜਿਹਾ ਦਿਸਣ ਲੱਗ ਜਾਂਦਾ। ਇਹ ਸ਼ੌਂਕ ਆਪਾਂ ਨੂੰ ਕਿਵੇਂ ਪਿਆ ਮੱਝਾਂ ਦਾ, ਆੜਤ ਵਾਲੇ ਕੰਮ?
ਆਪਾਂ ਤਾਂ ਪਹਿਲਾਂ ਤੋਂ ਹੀ ਲਾ ਕੇ ਸ਼ੌਂਕ ਹੈ, ਤੈਨੂੰ ਪਤਾ ਹੈ।
ਪਹਿਲਾਂ ਵੀ ਵਪਾਰ ਦਾ ਕੰਮ ਵੀ ਕਰਦੇ ਸੀ?
ਤੇ ਕੱਟੇ ਵੱਛੇ ਜੇ ਲੈ ਲੈਂਦੇ।
ਅੱਛਾ, ਹੁਣ ਦੁਬਾਰੇ ਸ਼ੌਂਕ ਬਣ ਗਿਆ।
ਵਿਹਲੇ ਜੇ ਹੁੰਦੇ ਆ ਕਦੇ ਇੱਧਰ ਨੂੰ ਤੁਰ ਪਾਉਂਦੇ ਆ।
ਲੈ ਸੱਜਣੋ ਨਾ ਆੜਤ ਦਾ ਕੰਮ ਆ, ਪਹਿਲਾ ਆੜਤੀਆ ਮਿਲੂਗਾ ਮੇਰਾ ਖਿਆਲ ਆ ਤੁਹਾਨੂੰ। ਆਪਾਂ ਕਿੰਨੀਆਂ ਮੰਡੀਆਂ ਤੇ ਜਾਂਦੇ ਰਹਿੰਦੇ ਆ, ਕਦੇ ਆਪਾਂ ਦੇਖਿਆ ਨਹੀਂ ਵੀ ਕੋਈ ਆੜਤੀਆ ਬੰਦਾ ਜਾਂ ਵੱਡਾ ਸੇਠ ਬੰਦਾ ਮੱਝਾਂ ਆਪ ਲੈ ਕੇ ਆਉਂਦਾ ਹੋਵੇ ਵਪਾਰ ਵਾਸਤੇ।
141 ਨੰਬਰ ਦੁਕਾਨ ਆਪਣੀ।
ਇਹ ਵੀ ਨਾ ਸੱਜਣੋ ਇੱਕ ਸ਼ੌਂਕ ਦੀ ਗੱਲ ਹੁੰਦੀ ਆ। ਤੇ ਸੂਆ ਕਿਹੜਾ ਜੀ ਇਹਦਾ?
ਦੂਜਾ ਜੀ।
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਤਾਂ ਹੁਣ ਤਾਂ ਜੇ ਝੂਠ ਬੁਲਾਈਏ ਕਿ ਸੱਚੀ?
ਨਾ ਸੱਚ ਬੋਲੋ, ਝੂਠ ਨਹੀਂ ਬੋਲਣਾ।
ਮੈਨੂੰ ਲੱਗਦਾ 1.75 ਮਹੀਨੇ ਹੋ ਗਏ ਹੋਣਗੇ।
ਅੱਛਾ, 2 ਮਹੀਨਿਆਂ ਦਾ ਗੇੜ ਫੇੜ ਹੋ ਗਿਆ।
ਹੋ ਗਿਆ 2 ਮਹੀਨੇ।
ਦੁੱਧ ਕਿੰਨਾ ਕੁ ਤਿਆਰ ਹੈ ਇਹ ਥੱਲੇ ਹੁਣ?
ਅੱਜ ਇਹਦੇ ਥੱਲੇ 16 ਲੀਟਰ ਤਿਆਰ ਆ ਜੀ।
16 ਲੀਟਰ। ਦੇਖਣ ਨੂੰ ਬਾਹਲੀ ਨਿੱਕੀ ਜੀ ਲੱਗਦੀ ਹੈ।
ਇੱਥੇ ਨੀਵੇਂ ਥਾਂ 'ਚ ਖੜੀ ਹੈ।
ਲੈ ਉੱਚੇ ਥਾਂ 'ਚ ਕਰੋ ਇਹਨੂੰ ਗੇੜਾ ਦਵਾ।
ਨੀਵੇਂ 'ਚ ਖੜੀ ਹੈ ਇਹ।
ਲੈ ਬਾਕੀ ਨਾ ਸੱਜਣੋ ਜੇ ਤੁਰੂਗੀ ਜੱਜਮੈਂਟ ਕਰ ਲਿਓ। ਪੰਡਤਾ ਲੇਵਾ ਲੂਵਾ ਦਿਖਾ ਦੇ ਨੇੜੇ ਤੋਂ। ਜਿਹੜੇ ਹਿਸਾਬ ਨਾਲ 2 ਮਹੀਨਿਆਂ ਦੀ ਸੂਈ ਹੋਈ ਆ ਨਾ, ਲੇਵਾ ਲੂਵਾ ਦਾ ਝੋਟੀ ਨਾ ਐਨ ਗੱਡ ਕੇ ਲਾ ਰੱਖਿਆ। ਉਧਰ ਸਰਪੰਚ ਸਾਹਿਬ ਕਹਿੰਦੇ ਨਾ ਛੋਟੀ ਤਾਂ ਲੱਗਦੀ ਆ ਵੀ ਥੋੜੀ ਨੀਵੇਂ 'ਚ ਖੜੀ ਆ, ਪਰ ਕੱਦ ਸੱਜਣੋ ਨਾ ਇਹਦਾ ਦਰਮਿਆਨਾ ਜ਼ਰੂਰ ਆ, ਜੇ ਮੈਂ ਕਹਿ ਬਾਹਲਾ ਵੱਡਾ ਕੱਦ ਕਾਠ ਨਹੀਂ ਹੈਗਾ। ਤੇ ਬਾਕੀ ਆ ਜਾਓ ਹੁਣ ਤੁਹਾਨੂੰ ਮੈਂ ਨਾਲੇ ਪੈਸੇ ਪੂਸੇ ਪੁੱਛ ਕੇ ਦੱਸਦਾ। ਰੇਟ ਇਹਦਾ ਕੀ ਕਰਦੇ ਨੇ?
ਅੱਜ ਇਹਨੂੰ ਆਪਾਂ 85,000 ਦੀ ਦੇਵਾਂਗੇ।
50, 2 ਮਹੀਨੇ ਦਾ ਦੁੱਧ ਵੀ ਪੀ ਲਿਆ ਜੀ ਹੁਣ।
ਤੇ ਉਸੇ ਕਰਕੇ ਦੇਵਾਂਗੇ, ਪਹਿਲਾਂ ਤਾਂ ਇਹ ਉੱਤੇ ਦੀ ਲੱਖ ਤੋਂ।
ਅੱਛਾ ਜੀ।
ਹਾਂ।
ਹੁਣ ਮੰਦਾ ਆਰਾਮ ਚੱਲ ਰਿਹਾ, ਥੋੜਾ ਜਿਹਾ ਡਾਊਨ ਆ ਕੰਮ, ਉਹਦੇ ਹਿਸਾਬ ਨਾਲ ਰੇਟ ਦੱਸ ਦਿਓ।
ਕਟਰੂ ਕਰਕੇ ਵੀ ਹੋ ਗਿਆ।
ਹੈ ਜੀ?
ਵੀ ਕਟਰੂ ਵੱਡਾ ਹੋ ਗਿਆ ਉਹਦੇ।
ਬੱਚਾ ਨਾਲ ਕੀ ਆ ਇਹਦੇ?
ਕੱਟਾ ਜੀ।
ਕੱਟਾ ਮਗਰ, ਝੋਟਾ ਮਗਰ।
ਹਾਂ, ਬੰਨੇ ਨੂੰ ਪਰਲਾ।
ਤੇ ਲੇਵਾ ਲੂਵਾ ਦਾ ਖਾਸਾ ਬਣਾਈ ਖੜੇ, ਬਾਜ਼ਾਰ ਬਾਹਲਾ ਵੱਡਾ ਤੇ ਨਹੀਂ?
ਮੈਂ ਕਹਿਣਾ ਜੇ ਬਾਜ਼ਾਰ ਕਾਹਨੂੰ, ਇਹ ਤਾਂ ਚੋਈ 11 ਵਜੇ ਦੀ ਗੱਲ ਹੈ ਜੇ ਅਸੀਂ ਹੋਰ।
ਅੱਛਾ, ਕੱਲ 11 ਵਜੇ ਚੋਈ।
ਹਾਂ।
ਕਿੰਨੇ ਦੀ ਛੱਡ ਦਾਂਗੇ ਲਾਸਟ ਤੇ ਦੱਸ ਦਿਓ ਜਮੀ, ਇਹਦੇ ਤੇ ਤੁਹਾਨੂੰ ਬਾਹਲਾ ਘਟਾਉਣਾ ਵਧਾਉਣਾ ਨਹੀਂ ਕਿਸੇ।
80,000 ਦੀ ਛੱਡ।
75 ਦੀ ਛੱਡ ਦਾਂਗੇ।
75 ਦਾ ਘੱਟ।
ਹਾਂ, ਘੱਟ ਆ 75, ਚੋ ਵੀ ਲਈ 2 ਮਹੀਨੇ।
ਮੁੱਲ ਵੀ ਨਹੀਂ ਕਰਿਆ ਜੇ।
ਹੋਰ ਕਿੰਨੇ ਦੀ ਫਿਰ?
ਦਾਣਾ ਵੀ ਪਾਇਆ, ਨੀਰਾ ਵੀ ਪਾਇਆ।
ਨਹੀਂ, ਦਾਣਾ ਤਾਂ ਜੀ ਜਦੋਂ ਆਪਾਂ ਦੁੱਧ ਚੋਵਾਂਗੇ ਖਾਊਗੀ ਵੀ ਫਿਰ।
ਨਾ, ਫਿਰ ਉਹ ਦੁੱਧ ਵੀ ਚੋਵਾਂਗੇ ਕਿ ਖਾਊਗੀ।
2 ਮਹੀਨੇ ਦਾ ਦੁੱਧ ਵੀ ਪੀ ਲਿਆ ਜੀ ਆਪਾਂ ਨੇ। ਕਿੰਨੇ ਦੇ ਦੋਗੇ ਲਾਸਟ?
ਜਮੀ ਫਿਕਸ ਰੇਟ ਹੀ ਦੱਸ ਦੋ ਵੀ ਇਦੂੰ ਘੱਟ ਨਹੀਂ ਹੋਣਾ।
1500 ਘੱਟ ਦਾਂਗੇ, ਇਦੂੰ ਘੱਟ ਨਹੀਂ ਦੇਣੀ।
78 ਦੀ।
ਚੱਲ ਐ ਤਾਂ ਹੁਣ ਤਾਂ ਤੂੰ ਲਿਜਾਣੇ ਭਾਈ, ਚਾਹੇ 75 ਦੀ ਲੈ ਜਾ, ਤੂੰ ਘਰ ਦਾ ਬੰਦਾ, ਹੁਣ ਤੈਨੂੰ ਕੀ, ਚਾਹੇ ਊਂ ਲੈ ਜਾ।
78 ਦੀ। ਆਏ ਹਾਏ ਹਾਏ। ਨਾ ਜੀ ਨਾ, ਉਹ ਨਹੀਂ ਲੈ ਕੇ ਜਾਂਦੇ, ਇਹ ਤਾਂ ਨਾ ਆਪਣੇ ਸੱਜਣ ਦੇਖ ਕੇ ਲੈ ਜਾਣਗੇ।
ਮੈਂ ਇਹਨੂੰ ਕਹਿਤਾ ਪਹਿਲਾਂ ਸਾਰਾ ਕੁਝ ਕਰਤਾ।
ਬਾਕੀ ਨਾ ਸੱਜਣੋ ਮੇਰੇ ਡੈਡੀ ਦਾ ਮਿੱਤਰ ਵੀ ਆ ਤੇ ਗਵਾਂਢੀ ਪਿੰਡ ਦਾ, ਬੰਦਾ ਚੰਗਾ।
ਹਾਂ, 99142 41209।
ਨੰਬਰ ਦੱਸ ਦਿਓ ਤੁਹਾਡਾ ਜੀ। ਹਾਂਜੀ, ਇੱਕੋ ਹੀ ਮੈਂ ਸਭ ਕਹੂਗਾ ਆਪਣੇ ਕੋਲ।
ਇੱਕ ਹੀ ਹੈ।
ਆਪਣਾ ਨੀਲੋਵਾਲ ਪਿੰਡ ਰਹਿ ਨਾ ਸੱਜਣੋ, ਸੁਨਾਮ ਦੇ ਨੇੜੇ ਰਹਿ ਨਾ। ਬਾਕੀ ਬੰਦੇ ਚੰਗੇ ਨੇ, ਸਰਪੰਚ ਸਾਹਿਬ ਨਾਲ ਮਿਲ ਕੇ ਚੰਗਾ ਲੱਗਿਆ।
ਇੱਕ ਝੋਟੀ ਜੀ ਹੋਰ ਆ, ਹੌਲੇ ਮੁੱਲ ਦੀ ਹੈ, ਦੁੱਧ 10-11 ਕਿਲੋ ਦਾ।
ਹੋਰ ਅੱਛਾ, ਹੌਲੇ ਰੇਟ ਦੀ ਆ। ਇੱਕ ਹੋਰ ਆ, ਉਹ ਵੀ ਦਿਖਾ ਦਾਂਗੇ।
ਹਾਂ ਹਾਂ, ਉਹ ਤਾਂ ਘਰੇ ਖੜੀ ਹੈ।
ਅੱਛਾ, ਘਰੇ ਖੜੀ ਆ ਉਹ ਸੱਜਣੋ, ਘਰੇ ਖੜੀ ਆ ਇਹਨਾਂ ਕੋਲੇ।
ਹਾਂ, ਇੱਕ ਦਾ ਕਚਰੂ ਮਰ ਗਿਆ, ਇੱਕ ਆਪਣੇ ਮੈਂ ਉਦੋਂ ਵੀ ਵੱਡੀ ਤੀ, 18-17 ਲੀਟਰ ਤੋਂ ਘੱਟ ਦਿੰਦੀ ਨਹੀਂ ਤੀ, ਹੁਣ ਵੀ ਉਹਨੂੰ ਵੇਚਦੇ ਨਹੀਂ।
ਅੱਛਾ ਜੀ, ਅੱਛਾ ਅੱਛਾ। ਰਾਜ ਉਹ ਝੋਟੀ ਵਾਲਾ ਗਾਹਕ ਆ ਗਿਆ। ਲੈ ਕੈਮਰਾ ਨਾ ਪੰਡਤਾ ਚਾਲੂ ਹੀ ਰੱਖੀ, ਆਪਾਂ ਦੇਖਦੇ ਹਾਂ ਵੀ ਸੌਦੇ 'ਚ ਵੀ ਕੀ ਬਣਦਾ।
ਤੋਰ ਦੋ ਬਈ, ਝੋਟੀ ਖੋਲ ਦੇਗਾ ਦਰਸ਼ਨਾ,
ਲੈਣਾ ਸੱਜਣੋ ਖੜੇ ਖੜੇ ਸਰਪੰਚ ਸਾਹਿਬ ਕੋਲੇ ਗਾਹਕ ਵੀ ਆ ਗਿਆ ਝੋਟੀ ਦਾ।
ਤੋਰ ਦੋ, ਤੋਰ ਦਰਸ਼ਨਾ ਝੋਟੀ,
ਜਿਹੜੇ ਹਿਸਾਬ ਨਾਲ ਸੂਈ ਨੂੰ ਟਾਈਮ ਹੋ ਗਿਆ ਨਾ, ਜੇ ਗੱਲ ਕਰਾਂ ਲੇਵੇ ਲੂਵੇ ਵਾਲੇ ਦਾ ਜਮੇ ਹੀ ਕੰਡੇ ਕੱਢ ਰੱਖੇ ਨੇ, ਤਾਜ਼ੀਆਂ ਝੋਟੀਆਂ ਨੂੰ ਮਾਤ ਪਾਉਂਦੀ ਆ। ਕੱਦ ਜ਼ਰੂਰ ਦਰਮਿਆਨਾ, ਪਰ ਥਣ ਥਣੋਟ ਦੇਖੋਗੇ ਤੇ ਜਾਤ ਕੁਆਲਿਟੀ ਦੇਖੋਗੇ, ਝੋਟੀ ਦਾ ਰੰਗ ਰੁੰਗ ਦੇਖੋਗੇ।
ਤੋਰੀ ਤੋਰੀ ਤੋਰ ਇੱਧਰ ਤੋਰ। ਦੇਖੋ ਜੀ ਬਾਈ ਜੀ,
ਇੱਕ ਵਾਰੀ ਮਗਰ ਜਾ ਕੇ ਦਿਖਾਇਆ ਸਮਾਰ ਕੇ ਦਿਖਾ।
ਚੱਡਾ ਦੇਖ ਕੇ ਦੇਖੋ ਜੀ, ਲਾਓ ਇਹਦੇ ਮਗਰ, ਲੰਬੀ ਲੈ ਜਾ ਲੰਬੀ।
ਜੇ ਰੰਗ ਰੁੰਗ ਦੇਖੋਗੇ ਨਾ ਸੱਜਣੋ, ਜਮਾ ਸ਼ਾਹ ਕਾਲੇ ਰੰਗ ਚ ਹੈ ਤੇ ਮੁੱਠੀ ਦੀ ਚਵਾਈ ਵਾਲਾ ਨਾ ਟੌਪ ਵਾਲਾ ਥਣ ਲੱਗਿਆ ਪੂਰਾ। ਬਾ ਘੁਮਾ ਲਿਓ ਐ ਨੂੰ।
ਬੱਚੇ ਤੇ ਵੀ ਮਾਰਦੇ ਮਾੜਾ ਜਿਹਾ।
ਲੈ ਬੱਚਾ ਪੰਡਤਾ ਜ਼ਰੂਰ ਦਿਖਾ ਦੇ ਇਹਦਾ, ਉਹ ਬੈਠਾ ਆ ਸੱਜਣੋ, ਬੱਚਾ ਬੈਠਾ।
ਬੱਚਾ ਕਾਹਨੂੰ ਦਿਖਾਉਣਾ, ਬੁੜਾ ਹੋ ਜੂ।
ਤਕਰੀਬਨ 1.5-2 ਮਹੀਨਿਆਂ ਦੀ ਸੂਈ ਆ, ਪਰ ਦੁੱਧ ਤੇ ਆਇਆ ਹੋਇਆ ਜਾਨਵਰ ਆ, ਕਿਉਂਕਿ ਮੂਹਰੇ ਸਰਦੀ ਆ, ਇਹਨੇ ਕਿਹੜਾ ਭੱਜਣਾ ਦੁੱਧ ਤੋਂ, ਇਹਨੇ ਤਾਂ ਲਗਾਤਾਰ ਸਰਦੀ ਦੇ ਉੱਤੇ ਚੱਲੀ ਜਾਣਾ। ਬਾਕੀ ਝੋਟੀ ਚੰਗੀ ਆ ਸੱਜਣੋ, ਜਿਹੜੇ ਸੱਜਣ ਨੂੰ ਪਸੰਦ ਆਊ ਨਾ ਸਰਪੰਚ ਸਾਹਿਬ ਨਾਲ ਫੋਨ ਮਿਲਾ ਕੇ ਝੋਟੀ ਖਰੀਦ ਲਿਓ। ਨੀਲੋਵਾਲ ਪਿੰਡ ਆ ਤੇ ਸੁਨਾਮ ਸ਼ਹਿਰ ਦੇ ਨਾ 4-5 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਬਾਕੀ ਅੱਗੇ ਲੈ ਕੇ ਚੱਲਦੇ ਆ ਧਨੌਲਾ ਮੰਡੀ ਦੇ, ਅੱਜ ਕਰਾਉਣੇ ਆ ਦਰਸ਼ਨ ਤੁਹਾਨੂੰ, ਛੋਟੇ ਵੱਡੇ ਸਾਰੇ ਰੇਟਾਂ ਦੇ ਜਾਨਵਰ ਦਿਖਾਊਂਗਾ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ।
ਨਹੀਂ ਉਹਦੇ ਥਾਂ ਨਹੀਂ ਮਾਰ।
ਲੈ ਸੱਜਣੋ, ਦੋ ਝੋਟੀਆਂ ਤੁਹਾਨੂੰ ਮੈਂ ਦੂਜੇ ਸੂਏ ਦੀਆਂ ਹੋਰ ਦਿਖਾਉਣੇ ਆ। ਬੰਦਾ ਇਹ ਵੀ ਆਪਣੇ ਇਲਾਕੇ ਦਾ, ਕਹੋਗੇ ਨਾ ਵੀ ਅੱਜ ਸਾਰੇ ਆਪਦੇ ਇਲਾਕੇ ਵਾਲੇ ਦਿਖਾਈ ਜਾਂਦੇ ਆ। ਇਹਦਾ ਪਿੰਡ ਵੀ ਬਾਈ ਦਾ ਨੀਲੋਵਾਲ ਆ। ਲੈ ਇੱਕ ਨੰਬਰ ਵਾਲੀ ਝੋਟੀ ਤੋਂ ਸ਼ੁਰੂ ਕਰਾਂਗੇ। ਆਜੋ ਬਾਈ, ਪਹਿਲਾਂ ਨਾਮ ਦੱਸ ਦਿਓ ਬਾਈ ਜੀ, ਨਾਮ ਦੱਸ ਦਿਓ ਪਹਿਲਾਂ ਜੀ।
ਨਾਮ ਬਾਈ ਮੇਰਾ ਮਨਪ੍ਰੀਤ ਸਿੰਘ ਹੈ, ਲੀਲੋਵਾਲ ਹੈ ਬਾਈ।
ਮਨਪ੍ਰੀਤ ਸਿੰਘ, ਪਿੰਡ ਕਿਹੜਾ ਜੀ? ਵਪਾਰ ਦਾ ਹੀ ਕੰਮ ਆ। ਕਿੰਨੇ ਕੁ ਸਾਲ ਹੋ ਗਏ ਕੰਮ ਕਰਦੇ ਨੂੰ?
ਵਪਾਰ ਦਾ ਕੰਮ ਕਰਦੇ ਆ ਬਾਈ। ਬਾਈ ਸਾਨੂੰ ਹੋ ਗਏ 14-15 ਸਾਲ ਆ।
ਤੇ 14-15 ਸਾਲ ਵਾਲੇ ਨੇ ਸੱਜਣ, ਪੁਰਾਣੇ ਬੰਦੇ ਨੇ, ਐਕਸਪੀਰੀਅੰਸ ਵਾਲੇ। ਤੂੰ ਵੀ ਆ ਜਾ, ਆ ਜਾ ਓਏ ਆ ਜਾ।
ਚੱਲ ਮੈਂ ਆ ਗਿਆ।
ਇਹ ਨਾ ਦੋਨੇ ਪਾਰਟਨਰਸ਼ਿਪ ਆ ਇਹਨਾਂ ਦੀ ਸੱਜਣੋ, ਇਕੱਠੇ ਕੰਮ ਕਰਦੇ ਨੇ। ਤੇ ਕੈਮਰਾ ਐਨ ਮਾਰਦੀ ਸਮਾਰ ਕੇ ਪੰਡਤ ਜੀ, ਕਾਸਰ ਨਾ ਰਹੇ ਚੰਗਾ। ਇਹਦਾ ਨਾਂ ਆ ਕਾਲਾ ਮੋੜ, ਮੈਂ ਦੱਸ ਦਿੰਨਾ। ਇਹਦਾ ਵੀ ਸੱਜਣ ਦਾ ਵਪਾਰ ਦਾ ਕੰਮ ਆ ਤੇ ਇਹਦਾ ਲਾਣੇਦਾਰ ਵੀ ਨਾ ਚੰਗਾ ਵਪਾਰ ਕਰਦਾ ਰਿਹਾ ਪਹਿਲਾਂ। ਲੈ ਕਾਲੇ, ਇੱਕ ਨੰਬਰ ਵਾਲੀ ਦੀ ਡਿਟੇਲ ਦੱਸ ਦੇ, ਕਿਹੜਾ ਸੂਆ ਇਹਦਾ?
ਇਹਦਾ ਦੂਜਾ ਸੂਆ ਬਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੇ ਇਹਨੂੰ 6 ਦਿਨ ਹੋ ਗਏ।
6 ਦਿਨ। ਦੁੱਧ ਕਿੰਨਾ ਕੁ ਤਿਆਰ ਆ?
ਇਹ ਥੱਲੇ 14 ਕਿਲੋ ਦੁੱਧ ਤਿਆਰ ਹੈ।
ਐਂ ਦੱਸਦੀ ਹੁਣ ਤਾਂ 2 ਕਿਲੋ ਘੱਟ ਦੱਸਦੀ ਚਾਹੇ।
ਨਾ ਸਹੀ ਨਾ ਨਾ 14 ਹੈ, ਜਿੰਨਾ ਕਹਾਂਗੇ ਉਨੇ।
ਲੈ ਇਹਦੇ ਥੱਲੇ ਨਾ ਸੱਜਣੋ 14। ਬੱਚਾ ਕੀ ਆ ਨਾਲ ਇਹਦੇ?
ਕੱਟਾ।
ਕੱਟੜਾ। ਕੱਟੇ ਜ਼ਿਆਦੇ ਆ ਰਹੇ ਨੇ ਹਨਾ। ਲੈ ਖੋਲ ਕੇ ਤੋੜ ਕੇ ਦਿਖਾ ਦਿਓ ਜੀ।
ਲੈ ਦੂਜੇ ਸੂਏ ਦੀ ਝੋਟੀ ਆ, 14 ਕਿਲੋ ਦੁੱਧ ਤਿਆਰ ਆ, ਮੱਥੇ 'ਚ ਬੱਲ ਜ਼ਰੂਰ ਆ, ਅੱਖ ਬਿੱਲੀ ਆ ਇੱਕ, ਪਰ ਝੋਟੀ ਸੱਜਣੋ ਚੰਗੀ ਆ, ਦਰਮਿਆਨੇ ਕੱਦ ਕਾਠ ਚ ਆ। ਤੇ ਥਣ ਥਣੌਟ ਦੀ ਗੱਲ ਕਰਾਂ, ਸੋਹਣਾ ਲੱਗਿਆ। ਮੋੜ ਲਾ ਬਾਈ, ਘੁਮਾ ਲਿਆ ਬਸ। ਤੇ ਬਾਕੀ ਨਾ ਜਾਨ ਵਾਲੀ ਝੋਟੀ ਆ, ਜਿਹੜੇ ਹਿਸਾਬ ਨਾਲ ਬਾਈ ਨਾ ਇਹਦੀ ਦੁੱਧ ਦੀ ਡਿਟੇਲ ਦੱਸਦਾ, ਮੇਰੇ ਹਿਸਾਬ ਨਾਲ ਵੀ ਹੋਰ ਵੀ ਹਜੇ 1-2 ਕਿਲੋ ਦੁੱਧ ਇਹ ਅੱਪ ਕਰੂਗੀ, ਕਿਉਂਕਿ ਸੂਈ ਨੂੰ ਨਾ ਹਲੇ 5-7 ਦਿਨ ਹੋਏ ਨੇ।
ਚੰਦ ਨੂੰ ਲਾਤਾ ਤੀਗਾ।
ਤੇ ਬਾਕੀ ਨਾ ਇਹਦਾ ਰੇਟ ਰੂਟ ਮੈਂ ਤੁਹਾਨੂੰ ਐਨ ਖਿੱਚ ਕੇ ਕਰਾਉਂਗਾ, ਰੇਟ ਸਾਰੇ ਫਿਕਸ ਰੇਟ ਵਾਂਗੂ ਹੀ ਕਰਾ ਦੂੰਗਾ ਮੈਂ। ਤੇ ਇੱਕ ਵਾਰੀ ਨਾ ਮੂਹਰੋਂ ਸਿੰਗ ਸੁੰਗ ਆ ਬੱਲ ਵੀ ਦਿਖਾ ਦੀ, ਇਹਦੇ ਮੱਥੇ 'ਚ ਬੱਲ ਹੈ।
ਹੂੰ।
ਆ ਸੱਜਣੋ ਬੱਲ ਲੱਕਾਂ ਦੀ ਦਾ ਰੇਟ ਫਿਰ ਡਰਾ ਨਾ ਦੇ।
ਰੇਟ ਇਹਦਾ 1.10 ਹੈ, ਦੇ ਦਾਂਗੇ 1.5 ਦੀ।
1.5 ਨਹੀਂ ਮੰਦਾ ਆਰਾਮ ਹੈ, ਥੋੜਾ ਹੋਰ ਘਟਾ ਲੈ, ਫਿਕਸ ਰੇਟ ਦੱਸ ਦੇ।
ਚੱਲ ਤੂੰ ਦੇਖ ਲੈ ਬਾਕੀ।
ਮੈਂ ਤਾਂ ਕਹੂੰਗਾ 70 ਦੀ ਤੇ ਤੂੰ ਕਿਹੜਾ ਦੇ ਦੇਗਾ ਫਿਰ? ਜਿੰਨੇ ਦਾ ਮਾਲ ਆ ਓਨਾ ਰੇਟ ਕਰ ਦੇ।
ਪੂਰੇ ਲੱਖ ਦੀ ਝੋਟੀ ਦੇ ਦਾਂਗੇ।
ਅੰਦਰ ਕਿੰਨੇ ਹੈਂ?
ਬਸ ਇਹ ਤੋਂ ਘੱਟ ਨਾ ਨਾ ਲੱਗੀ
ਅੰਦਰ ਨਹੀਂ ਹੋਣੀ।
ਮਹਿੰਗੀ ਲੈ ਰੱਖੀ ਐ, ਮਹਿੰਗੀ ਲੈ ਰੱਖੀ।
ਜਾਂਦੇ ਨੇ।
ਚੰਗੀ ਆ ਝੋਟੀ ਵਾਲੀ
ਨਾ ਮੈਂ
ਲੈ ਸੱਜਣੋ ਜਦੋਂ ਮੈਂ ਅੰਦਰ ਕਿਹਾ ਨਾ ਭੱਜਣ ਲੱਗਿਆ ਸੀ ਰੱਸਾ
ਚੰਗੀ ਆ।
ਰੋਟੀ ਗੰਗਾ ਨਾ ਕਰਦੀ ਹੈ ਇਹ ਜਦੋਂ ਦੇਖ ਕੇ।
ਫੜ ਕੇ ਮੈਂ। ਅੱਛਾ ਗੰਗਾ ਨਗਰ ਵਾਲੀ ਝੋਟੀ ਐ, ਨਾਲੇ ਕਹਿੰਦੇ ਰਾਜਸਥਾਨ ਵਾਲੀਆਂ ਘੱਟ ਵੀ ਆ।
ਹਾਂ ਵੀਡੀਓ ਹਾਂ। ਵਾਹ ਉਹ ਤੇਰੇ
ਹੈ ਕੱਢੂਗੀ ਕੰਡੇ। ਨੰਬਰ ਬੋਲ ਦੇ ਤੇਰਾ, ਮੋਬਾਈਲ ਨੰਬਰ ਬੋਲ ਦੇ।
87290 14076।
ਹਾਂਜੀ, ਪਿੰਡ ਦੱਸ ਦੇ, ਐਡਰੈਸ ਦੱਸ ਦੇ।
ਪਿੰਡ ਉਗਰਾਹਾਂ।
ਅਗਰਾਹਾਂ ਤਾਂ ਤਕਰੀਬਨ ਸਾਰੇ ਜਾਣਦੇ ਨੇ, ਹੁਣ ਕਿਹੜੀ ਕਾਰਨ ਤੋਂ ਜਾਣਦੇ ਨੇ।
ਉਹਦੀ ਕਰਾ ਦੇ ਬਸ, ਉਹਦਾ ਉਹ ਕਰਾ ਦੇ ਬਸ ਮੈਂ ਕਰਨਾ।
ਇਧਰਲੇ ਪਾਸੇ ਆ ਜਾ ਤੇ ਇਹਦਾ ਸੂਆ ਕਿਹੜਾ?
ਇਹਦਾ ਵੀ ਦੂਜਾ ਸੂਆ ਬਾਈ।
ਇਹਦਾ ਵੀ ਲੈ ਪੰਡਤਾ ਇਹਦਾ ਸਿੰਗ ਸੁੰਗ ਦਿਖਾ ਦੇ, ਉਹ ਦਿਖਾਈ ਜਮਾਂ ਹੀ ਕੁੰਡਾ ਸਿੰਗ ਹੈ, ਜਮਾਂ ਹੀ ਬਿਲਕੁਲ ਕੁੰਡਾ ਸਿੰਗ ਹੈ। ਮੇਰਾ ਖਿਆਲ ਹੈ ਪਹਿਲੇ ਚ ਵੀ ਝੋਟੀ ਖੱਪਦੀ ਹੈ ਜੇ ਆਪਾਂ ਪਹਿਲਾ ਸੂਆ ਕਹਿ ਦਈਏ ਹਨਾ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 10 11 ਦਿਨ।
10-11 ਦਿਨ। ਇਹਦੇ ਨਾਲ ਬੱਚਾ ਕੀ ਆ?
ਕੱਟਾ ਹੈ
ਇਹਦੇ ਮਗਰ ਵੀ ਕੱਟਾ ਹੈ।
ਦੇਖ।
ਦੁੱਧ ਕਿੰਨਾ ਕੁ ਤਿਆਰ ਹੈ ਇਹਦੇ ਥੱਲੇ?
ਦੁੱਧ ਦੇ ਥੱਲੇ 13 ਕਿਲੋ ਦੁੱਧ। ਕੱਟੀ ਹੈ, ਕੱਟੀ ਹੈ ਇਹਦੇ ਘਰ,
13 ਕਿਲੋ ਤਿਆਰ ਹੈ। ਕੱਟੀ ਆ। ਲੈ ਵਪਾਰੀ ਨਾ ਸੱਜਣੋਂ ਜਦੋਂ ਪੁੱਛਦੇ ਹੁੰਦੇ ਆਪਾਂ ਉਦੋਂ ਹੀ ਦੱਸਦੇ ਹੁੰਦੇ ਨੇ ਬੱਚਾ ਦੇਖ ਕੇ ਵੀ ਕੀ ਆ ਇਹਦੇ ਗੈਲ ਆ।
ਕੱਟੀ ਹੈ ਇਹਦੇ ਘਰ।
ਪਿੱਛੇ ਇਹਦੇ ਕੱਟੀ ਆ, 10 ਦਿਨਾਂ ਦੀ ਸੂਈ ਆ ਤੇ ਸੂਆ ਇਹਦਾ ਵੀ ਦੂਜਾ। ਤਾਂ ਥਣ ਲੇਵਾ ਇਹਦਾ ਵੀ ਚੰਗਾ ਵਧੀਆ ਮੋਟੇ ਥਣ ਵਾਲੀ ਆ। ਲੇਵਾ ਲੂਵਾ ਐਨ ਦਿਖਾ ਦਿਆ ਕਰ ਪੰਡਤਾ, ਹੋਇਆ ਕਰ ਨੀਵਾਂ ਮਾੜਾ ਜਿਹਾ ਬਾ ਮੋੜ ਲਓ ਜੀ। ਲੈ ਝੋਟੀ ਨਾ ਸੱਜਣੋ ਬਾਹਲੀ ਸ਼ੌਕੀਨ ਆ। ਜੇ ਮੈਂ ਕਹਾਂ ਸਿੰਗ ਸੁੰਗ ਦੀ ਗੱਲ ਕਰਾਂ ਨਾ, ਸਿੰਗ ਸੁੰਗ ਬਿਲਕੁਲ ਛੋਟੇ ਸਿੰਗੀ ਦੇ ਆ, ਦਰਮਿਆਨੇ ਕੱਦ ਕਾਠ ਚ ਆ ਤੇ ਚੰਗੀ ਝੋਟੀ ਆ ਇਹ ਵੀ।
ਉਹਨੂੰ ਤੁਸੀਂ ਫੜਾ ਦਿਓ। ਆ ਖੋਲੀ ਓਏ, ਆ ਜੀ ਇੱਧਰ।
ਇਹਦਾ ਰੇਟ ਫਿਰ ਕਾਲਾ ਸਿੰਘ,
ਰੇਟ ਇਹਦਾ ਵੀ 1.5 ਹੈ, ਤਾਂ ਇੱਕੋ ਕਰ ਦਾਂਗੇ, ਮੈਂ
ਇਹ ਕੀ ਗੱਲ ਆ? ਉਹਦੇ ਥੱਲੇ ਜ਼ਿਆਦੇ ਆ ਦੁੱਧ, ਇਹਦੇ ਥੱਲੇ ਥੋੜਾ।
ਲੱਖ ਦੀ ਦੇ ਦਾਂਗੇ ਪੂਰੇ ਝੋਟੀ।
ਇਹ ਚ ਕੁਆਲਿਟੀ ਜ਼ਿਆਦੇ ਆ ਉਹਦੇ ਨਾਲੋਂ, ਇਹ ਫਰਕ ਹੈ ਵੀ ਸਿੰਗ ਸੁੰਗ ਦੀ ਨਾ, ਰੰਗ ਰੁੰਗ ਦੀ।
ਦੁੱਧ ਦਾ ਫਿਰ ਇਹ ਵੀ ਉਨੀ ਦੇ ਦੂ, ਹੁਣ ਆਪਾਂ ਜਿੰਨਾ ਹੈਗਾ ਉਨੀ ਕਹਾਂਗੇ ਨਾ, ਉਹਦੇ ਥੱਲੇ ਵੱਧਦਾ ਥੋੜਾ ਜਿਹਾ ਕਿਲੋ ਤੋਂ
ਕਿੰਨਾ ਕੁ ਕਿੰਨੀ ਉਮੀਦ ਕਿੰਨੇ ਕੁ ਦੀ ਆ ਵੀ ਕਿੰਨਾ ਕੁ ਕਰ ਸਕਦੀ ਆ?
ਘਰ ਜੂ ਕਿਲੋ 1.5 ਕਿਲੋ ਹੋਰ ਵੱਧ ਜੂ।
ਕਿਲੋ ਕੁ ਵਧੂ ਹੋਰ ਹਨਾ। ਤੇਰਾ ਨੰਬਰ ਫਿਰ ਬੋਲ ਦੇ ਇੱਕ ਵਾਰੀ।
87290 14076।
ਹਾਂਜੀ, ਲੈ ਇਹ ਤਾਂ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਈਆਂ ਦੂਜੇ ਸੂਏ ਦੀਆਂ, ਤੇ ਹੁਣ ਅੱਗੇ ਲੈ ਕੇ ਚੱਲਾਂਗੇ, ਹੋਰ ਵੀ ਦਿਖਾਵਾਂਗੇ ਚੰਗੀਆਂ ਝੋਟੀਆਂ, ਤੇ ਆਪਾਂ ਵਿੱਚ ਦਰਮਿਆਨੇ ਰੇਟ ਵਾਲੀਆਂ ਵੀ ਦਿਖਾਵਾਂਗੇ। ਵੀਡੀਓ ਨਾਲ ਜੁੜੇ ਰਹੋ। ਲਾਤੀ ਲੈਣਾ ਸੱਜਣਾ ਬਾਬਾ ਮਿਲ ਗਿਆ ਮੰਡੀ 'ਚ, ਆਪਾਂ ਪਿੰਡ ਨਾਮ ਪੁੱਛਾਂਗੇ। ਬਾਬਾ ਕਹਿੰਦਾ ਨਾ ਆਪਾਂ ਤੁਹਾਡੇ ਹਰੇਕ ਵੀਡੀਓ ਦੇਖਦੇ ਆ, ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਸੀ ਵੀ ਆਪਾਂ ਨੂੰ ਨਿੱਕੇ ਨਿਆਣੇ, ਨਵੀਂ ਉਮਰ ਦੇ ਤੇ ਬਜ਼ੁਰਗ ਵੀ ਸਾਰੇ ਦੇਖਦੇ ਆ। ਬਾਪੂ, ਨਾਮ ਕੀ ਆ ਆਪਣਾ?
ਪਿਰਤਪਾਲ।
ਪਿਰਤਪਾਲ, ਕਿਹੜਾ ਪਿੰਡ ਹੈ?
ਜੱਸੋਵਾਲ ਸੂਦਾਂ।
ਨੀਂਦ ਜੀ ਨਹੀਂ ਆਉਂਦੀ ਫਿਰ ਜੇ ਨਾ ਦੇਖੇ?
ਹਾਂ, ਨਹੀਂ, ਬਿਲਕੁਲ।
ਹੈਂ?
ਨਜ਼ਾਰਾ ਤੇਰਾ ਹਰ ਰੋਜ਼।
ਨਜ਼ਾਰਾ ਆਉਂਦਾ ਪੂਰਾ।
ਬਿਲਕੁਲ।
ਸ਼ੌਂਕ ਜਿਹਾ ਬਣਦਾ ਹਨਾ ਜਾਨਵਰਾਂ ਦਾ। ਲੈ ਬਾਬਾ ਕਹਿੰਦਾ ਨਾ ਸੱਜਣੋ,
ਘਰਾਂ 'ਚ ਵੀ ਜਿਹੜੀਆਂ ਪਾਉਣਾ ਸਾਰੀਆਂ ਤੇਰੀਆਂ ਉਹ।
ਕਹਿੰਦਾ ਨਾ ਨੀਂਦ ਜੀ ਨਹੀਂ ਕਹਿੰਦਾ ਰਾਤ ਨੂੰ ਆਉਂਦੀ ਜੇ ਕਹਿੰਦਾ ਵੀਡੀਓ ਨਾ ਦੇਖ ਕੇ ਪਈਏ ਮੱਝਾਂ ਦੀ, ਹਨਾ।
ਹਾਂ, ਬਿਲਕੁਲ।
ਉਹ ਬਾਪੂ, ਨਵੇਂ ਮੁੰਡਿਆਂ ਨੂੰ ਕੀ ਕਹਿਣਾ ਚਾਹੇਗਾ ਤੂੰ?
ਉਹ ਕੁਛ ਨਹੀਂ, ਵਧੀਆ।
ਅੱਜ ਕੱਲ੍ਹ ਵਾਲਿਆਂ ਨੂੰ।
ਵਧੀਆ, ਬਸ ਦੇਖਣ ਕਰਨ।
ਵੀ ਹਾਂ, ਵੀ ਨਸ਼ਾ ਪੱਤੇ ਵੱਲ ਨਾ ਜਾਣ, ਹਨਾ।
ਉਹਦਾ ਤਾਂ ਫਾਇਦਾ ਨਹੀਂ।
ਹਾਂ, ਨਸ਼ੇ ਪੱਤੇ ਛੱਡ ਕੇ ਪਸ਼ੂਆਂ ਨਾਲ ਇਸ਼ਕ ਕਰਕੇ ਦੇਖੋ ਕਹਿੰਦੇ, ਹਨਾ, ਤੁਹਾਡਾ ਧਿਆਨ ਕਿਸੇ ਪਾਸੇ ਨਹੀਂ ਜਾਣਾ, ਹਨਾ।
ਬਿਲਕੁਲ ਜੀ, ਬਿਲਕੁਲ, ਸਾਫ ਸੁਥਰਾ ਕੰਮ ਆ ਇਹ।
ਹਾਂਜੀ। ਚੰਗਾ ਬਾਪੂ, ਧੰਨਵਾਦ।
ਅਸੀਂ ਵੀ ਲਈਆਂ ਦੋ ਚਾਰ।
ਅੱਛਾ, ਲਈਆਂ ਦੋ ਚਾਰ, ਠੀਕ ਆ ਗੱਲ। ਲੈ ਸੱਜਣੋ ਨਾ, ਇੱਕ ਚੰਗੇ ਕੱਦ ਕਾਠ ਵਾਲੀ ਝੋਟੀ ਹੋਰ ਲੱਗਿਆ ਦਿਖਾਉਣ। ਥੱਲਿਓਂ ਨਾ ਜਿੰਨਾ ਕੁ ਲੇਵਾ ਦਿਖਾਉਂਦੀ ਆ, ਜੱਜਮੈਂਟ ਕਰ ਲਿਓ, ਜਾਣਕਾਰੀ ਸਾਰੀ ਸੱਜਣ ਤੋਂ ਲੈ ਲਾਂਗੇ। ਆ ਜਾ ਸੱਜਣਾ।
ਹਾਂਜੀ ਵੀਰੇ।
ਨਾਮ ਦੱਸ ਦੇ ਕੀ ਆ?
ਮੇਰਾ ਨਾਮ ਅਜੇ ਸਿੰਘ ਆ ਵੀਰੇ।
ਅਜੇ ਸਿੰਘ?
ਹਾਂ ਵੀਰੇ।
ਉਦੋਂ ਵੀ ਤੇਰੇ ਨਾਮ ਤੇ ਕਨਫਿਊਜ਼ਨ ਹੋ ਗਈ ਤੀ ਹਨਾ?
ਨਾ, ਜਿਹੜਾ ਰਹੂ ਬਾਈ ਨਾਮ ਤਾਂ ਉਹੀ ਰਹੂ।
ਹਾਂ, ਅਜੇ ਸਿੰਘ, ਕਿਹੜਾ ਪਿੰਡ ਆ ਅਜੇ ਸਿੰਘ ਦਾ?
ਆਪਣੀ ਆ ਬਾਈ। ਧਨੌਲਾ ਹੀ ਆ ਵੀਰੇ।
ਧਨੌਲਾ ਮੰਡੀ, ਲੋਕਲ ਹੀ ਆ ਇੱਥੋਂ ਦਾ?
ਲੋਕਲ ਹੀ ਆ ਵੀਰੇ।
ਵਪਾਰ ਦਾ ਕੰਮ ਹੈ?
ਵਪਾਰ ਦਾ।
ਕਿੰਨੇ ਕੁ ਸਾਲ ਹੋ ਗਏ?
ਵਪਾਰ ਬਾਈ ਮੈਨੂੰ 10 ਸਾਲ ਹੋ ਗਏ ਕਰਦੇ।
10 ਸਾਲ। ਫਿਰ ਨਿੱਕਾ ਜੀ ਲੱਗਾ।
ਬਾਹਲੇ ਛੋਟੇ ਲੱਗ ਗਏ।
ਇਹਦਾ ਸੂਆ ਕਿਹੜਾ ਆ ਮੈਂ?
ਦੂਜਾ ਸੂਆ ਬਾਈ।
ਦੂਜਾ ਸੂਆ?
ਹਾਂ ਬਾਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ 6-7 ਦਿਨ ਹੋ ਗਏ।
ਅੱਛਾ, ਥੱਲਿਓਂ ਕਿਵੇਂ ਟੇਢੀ ਜੀ ਆ ਮੈਂ?
ਥੱਲੇ ਵੀਰੇ ਗੱਲ ਪਤਾ ਕੀ ਆ, ਹੁਣ ਇਹ ਮੈਂ ਚੋਤੀ।
ਹੁਣ ਚੋਤੀ?
ਹਾਂ।
ਚੋ ਕਾਹਤੋਂ ਦਿੱਤੀ?
ਚੋ ਥੋੜੀ ਡਰ ਗਈ ਤੀ ਝੋਟੀ।
ਅੱਛਾ, ਡਰ ਗਈ ਤੀ, ਥੱਲਿਓਂ ਥੋੜਾ ਜਿਹਾ ਕੱਢਤਾ ਦੁੱਧ।
ਹਾਂ, ਦੁੱਧ ਕੱਢਤਾ, ਚੋਤਾ, ਦੁੱਧ ਆਪਾਂ ਚੋ ਕੇ ਦੇ ਦਾਂਗੇ।
ਇਹ ਕੀ ਸਮੱਸਿਆ ਹੁੰਦੀ ਆ ਵੀ ਜੇ ਆਪਾਂ ਚੋ ਦਈਏ ਮੈਂ ਠੰਡੀ ਅੱਛਾ।
ਥੋੜਾ ਡਰ ਗਈ, ਠੰਡੀ ਪੈ ਗਈ ਵੀਰੇ। ਤਾਂ ਚੋਤੀ ਹੈ ਮੈਂ ਵੀ ਆਪਾਂ ਘਰੋਂ ਦੇ ਦਾਂਗੇ ਚਵਾ ਪੈ ਜਾਂਦੀ ਆ, ਗਰਮੈਸ਼
ਅੱਛਾ, ਚੋਏ ਤੋਂ ਠੰਡੀ ਪੈ ਜਾਂਦੀ ਮੈਂ ਨਾ ਸੱਜਣੋ, ਇੱਕ ਜਾਣਕਾਰੀ ਦੀ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਅੱਜ। ਬਾਈ ਕਹਿੰਦਾ ਨਾ, ਕਹਿੰਦਾ ਜੇ ਮੈਂਹ ਮੇਰੀ ਡਰ ਗਈ, ਮੈਂ ਚੋਤੀ, ਕਹਿੰਦਾ।
ਲੇਵੇ ਦਾ ਦਰਦ ਹੋਣ ਲੱਗ ਗਿਆ ਸੀ ਮੈਂ।
ਚੋਣ ਨਾਲ ਠੰਡਾ ਪੈ ਜਾਂਦਾ ਪਸ਼ੂ ਨਾ, ਥੋੜਾ ਜਿਹਾ ਕੌੜ ਪਸ਼ੂ ਅੱਛਾ, ਬਲੱਡ ਡਾਊਨ ਹੋ ਜਾਂਦਾ ਇਹਦਾ।
ਬਲੱਡ ਲੋ ਡਾਊਨ ਹੋ ਜਾਂਦਾ।
ਸੂਆ ਦੂਜਾ ਇਹਦਾ?
ਦੂਜਾ ਸੂਆ, ਛੇ ਦੰਦ ਛੇ ਦੰਦ ਆ ਬਾਈ।
ਚੰਗਾ ਨਾ? ਮੂੰਹੋਂ ਛੇ ਦੰਦ ਆ।
6 ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਸੂਈ ਨੂੰ?
6 ਦਿਨ ਹੋ ਗਏ ਬਾਈ।
ਦੁੱਧ ਕਿੰਨਾ ਤਿਆਰ ਹੈ?
ਬਾਈ 13 ਲੀਟਰ ਦੁੱਧ ਹੁਣ ਤਿਆਰ ਆ।
13 ਲੀਟਰ। ਕਿੰਨਾ ਕੁ ਦੇ ਦਾਂਗੇ ਕਰਕੇ ਆਪਾਂ?
ਦੁੱਧ ਬਾਈ 15 16 ਬਣਾ ਦਾਂਗੇ ਆਪਾਂ।
ਅੱਛਾ, ਜੇ ਨਾ ਕੋਈ ਸੱਜਣਾ ਆਪਣੇ ਘਰੇ ਆਵੇ, ਚੱਲ ਹੁਣ ਤਾਂ ਇਹ ਸਮਝ ਚ ਨਹੀਂ ਆਉਣੀ ਝੋਟੀ।
ਚਵਾ ਕੇ ਦੇ ਦਾਂਗੇ ਘਰੋਂ।
ਘਰੋਂ ਡੰਗ ਦੋ ਡੰਗ ਚਵਾ ਦਾਂਗੇ ਆਪਾਂ।
3 ਦਿਨ ਚੋਈ ਜਾਵੇ ਯਾਰ, ਆਪਾਂ ਨੂੰ ਕੋਈ ਪਰਵਾਹ ਨਹੀਂ।
ਰੇਟ ਇਹਦਾ ਫਿਰ?
ਰੇਟ ਬਾਈ ਇਹਦਾ 1.5 ਲੱਖ ਰੁਪਈਆ।
1.5 ਲੱਖ ਬਾਹਲਾ ਕਰਦਾ ਯਾਰ, ਮੰਦਾ ਚੱਲ ਰਿਹਾ।
ਨਹੀਂ ਬਾਈ, ਮੰਦਾ ਝੋਟੀ ਨਹੀਂ ਹੁੰਦੀ, ਛੇ ਦੰਦ ਆ।
ਇੱਕ ਵਾਰੀ ਖੋਲ ਕੇ ਤੋਰ ਕੇ ਦਿਖਾ ਦੇ।
ਦਿਖਾ ਦੇਣਾ ਵੀਰੇ।
ਲੈ ਸੱਜਣੋ ਨਾ, ਝੋਟੀ ਇਹ ਬਾਈ ਨੇ ਤੁਹਾਨੂੰ ਦੱਸਤਾ, ਮੈਂ ਕਹਿੰਦਾ ਚੋ ਕੇ ਜੇ ਦਿਖਾਤੀ ਇੱਕ ਵਾਰੀ ਨਾ ਪੰਡਤਾ ਇਹਦਾ।
ਚੋਤੀ ਹੁਣ ਤਾਂ ਇਹਦੇ ਥੱਲੇ ਧਾਰਾਂ ਹੀ ਨੇ ਬਾਈ।
ਸਿੰਗ ਸੁੰਗ ਜਾ ਦਿਖਾ ਦੀ ਝੋਟੀ ਨਾ, ਬਾਈ ਕਹਿੰਦਾ ਡਰ ਗਈ ਤੀ। ਜੇ ਕੋਈ ਸੱਜਣ ਘਰੇ ਆਵੇ, ਘਰੋਂ ਨਾ ਕਹਿੰਦਾ ਆਪਾਂ ਚਵਾ ਦਾਂਗੇ ਦੁੱਧ, 12-13 ਕਿਲੋ ਤਿਆਰ ਆ। ਤੇ ਵੱਡੀ ਗੱਲ ਆ ਜਿਹੜੀ ਦੂਜਾ ਸੂਆ, ਮੂੰਹੋਂ ਛੇ ਦੰਦ ਝੋਟੀ ਆ, ਅਜੇ ਵੀ ਘਬਰਾਉਂਦੀ ਆ, ਥੋੜਾ ਜਿਹਾ ਦੂਰ ਰਹੀਂ ਮਾੜਾ, ਘਬਰਾਉਂਦੀ
ਨਾ ਨਾ, ਕਹਿੰਦੀ ਹੁਣ ਨਹੀਂ ਕੁਛ ਕਹਿੰਦੀ, ਮੈਂ ਠਰ ਗਈ ਬੰਨੀ ਯਾਰ।
ਡਰਦੀ ਆ ਥੋੜਾ ਜਿਹਾ ਨਾ, ਕੱਟੀ
ਪਹਿਲਾਂ ਜ਼ਿਆਦਾ ਡਰ ਗਈ ਸੀ, ਕਟਰੂ ਦਾ ਕਰ ਗਈ ਬਾਈ ਜ਼ਿਆਦਾ।
ਰੇਟ ਸਹੀ ਜਿਹਾ ਦੱਸ ਦੇ, ਡੇਢ ਬਾਹਲਾ ਜ਼ਿਆਦਾ ਹੈ। ਹੁਣ ਪਤਾ ਕਿ ਮੰਦਾ ਆਰਾਮ ਚੱਲ ਰਿਹਾ, ਮੰਦੇ ਦੇ ਹਿਸਾਬ।
ਕੋਈ ਰੇਟ ਨਹੀਂ ਮੰਗਿਆ। ਮੰਦਾ ਆਰਾਮ ਹੀ ਆ, ਨਹੀਂ ਝੋਟੀ 2.5 ਲੱਖ ਦੀ ਤੀ।
ਕਿੰਨੇ ਦੀ?
ਗਾਹਕ ਘਟਿਆ ਹੋਇਆ ਤਾਂ ਹੀ।
ਸਹੀ ਰੇਟ ਸਹੀ ਦੱਸ।
ਇੱਕੋ ਹੀ ਗੱਲ, 45 ਦੀ ਮੈਂ ਦੇਵਾਂਗੇ ਬਾਈ।
20 ਦੀ ਨਹੀਂ ਦਿੰਦੇ?
ਨਾ ਨਾ ਵੀਰੇ, ਨਾ ਨਾ।
ਹੈਂ? ਅੱਛਾ, ਆ 2 ਨੰਬਰ ਵਾਲੀ ਦਾ ਕੀ ਡਿਟੇਲ ਆ? ਇਹ 2 ਨੰਬਰ ਵਾਲੀ ਤੇ ਲਿਆ।
ਆ ਝੋਟੀ ਹੈ ਜੀ ਵੀਰੇ ਆਪਣੀ।
ਲੈ ਇਹਦਾ ਕਿਹੜਾ ਸੂਆ?
ਇਹਦਾ ਬਾਈ ਦੂਜਾ ਸੂਆ।
ਇਹਦਾ ਵੀ ਦੂਜਾ ਸੂਆ। ਵਪਾਰੀ ਸਾਰੀ ਨਾ ਸਿੰਗ ਜੇ ਤੋਂ ਲੱਗਦਾ ਜਿਵੇਂ ਤੀਜੇ ਸੂਏ।
ਨਹੀਂ ਬਾਈ, ਸਰੀਰ ਦੇ ਲਾ, ਸਿੰਗ ਤਾਂ ਬਣਾਉਣ ਦੇ ਹਿਸਾਬ ਨਾਲ ਉਹਦਾ ਛੋਟਾ ਹੈਗਾ।
ਸਰੀਰ ਤਾਂ ਨਾ ਕਈ ਵਾਰੀ ਐ ਹੋ ਜਾਂਦਾ, ਸਰੀਰ ਤਾਂ ਮੈਸਾਂ ਚਾਰ ਚਾਰ ਸੂਏ ਸਾਂਭੀ ਰੱਖਦੀਆਂ।
ਉਹ ਤਾਂ ਗੱਲ ਹੈਗੀ ਆ, ਉਹ ਤਾਂ ਆਪਾਂ ਨੂੰ ਕੋਈ ਫਿਰ ਕਹਿ ਕੇ ਮੁੱਲ ਨਹੀਂ ਨਾ ਘਟਣਾ ਵਧਣਾ, ਆਪਾਂ ਨੂੰ ਕੀ ਫਾਇਦਾ ਕੋਈ ਗੱਲ ਦਾ।
ਠੀਕ ਆ। ਦੂਜਾ ਸੂਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਬਾਈ 9-10 ਦਿਨ ਹੋ ਗਏ।
ਜੱਲੇ ਪੰਡਤਾ ਨੇੜੇ ਤੋਂ ਦਿਖਾ ਦੇ, ਲੇਵਾ ਲੂਵਾ ਇਹਦਾ ਵੀ ਚੰਗਾ। ਬਾਕ ਮੋੜ ਲਾ ਬਾਈ। ਤੇ ਥਣ ਥਣੌੜ ਦੀ ਗੱਲ ਕਰਾਂ ਸੱਜਣੋ, ਇਹਦਾ ਵੀ ਬਾਹਲੀ ਦੂਰੀ ਤੇ ਲੱਗਿਆ। ਬਾਕੀ ਜਾਨਵਰ ਬਾਈ ਚੰਗੇ ਲੈ ਕੇ ਆਉਂਦਾ, ਤਕਰੀਬਨ ਪੰਜਾਬ ਚੋਂ ਵੀ ਲੈ ਲੈਂਦਾ ਚੰਗਾ ਜਾਨਵਰ, ਹਰਿਆਣੇ ਚੋਂ ਵੀ।
ਹਰਿਆਣੇ ਲਿਆਉਣੇ ਬਾਈ।
ਹਰਿਆਣੇ ਚ ਮੇਰਾ ਉਹ ਬਾਈ ਆਪਾਂ ਘਰੋਂ ਵੀ ਘਰੋਂ ਵੀ ਇਹ ਸੱਜਣ ਦੀ ਵੀਡੀਓ ਬਣਾਈ ਤੇ ਆਪਾਂ, ਹਰਿਆਣੇ ਦੀਆਂ ਮਈਆਂ ਲੈ ਕੇ ਆਉਂਦਾ।
ਘਰੋਂ ਵੀ ਵੀਡੀਓ ਬਣਾਈ ਸੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
9-10 ਦਿਨ ਹੋ ਗਏ ਬਾਈ।
ਉਰਾਂ ਨੂੰ ਆ ਜਾ। ਬੱਚਾ ਕੀ ਆ ਇਹਦੇ ਨਾਲ?
ਕੱਟਾ ਬਾਈ ਇਹਦੇ ਮਗਰ।
ਦੁੱਧ ਕਿੰਨਾ ਤਿਆਰ ਆ ਹੁਣ?
13 ਲੀਟਰ ਦੁੱਧ ਹੈ।
ਘੱਟ ਦੱਸ ਦੀਂ ਲੀਟਰ, ਮੈਨੂੰ ਪਤਾ ਕੀ ਆ, ਤੇਰੇ ਕੋਲੇ ਕੋਈ ਸੱਜਣ ਘਰੇ ਆ ਜੇ ਫਿਰ ਹਾਂ, ਗੱਲ ਦੇਣੀ ਔਖੀ ਹੋ ਜਾਂਦੀ ਆ।
13 ਗੱਲ ਦੇਣੀ ਪੈ ਜਾਂਦੀ ਆ। ਆਪਾਂ 13 ਨਪਾ ਕੇ ਦੇ ਦਾਂਗੇ ਬਾਈ।
13 ਲੀਟਰ ਆਪਾਂ ਘਰੋਂ ਵੀ ਦੋ ਡੰਗ ਚਵਾ ਕੇ ਦੇ ਦਾਂਗੇ। ਇਹਦਾ ਰੇਟ ਕੀ ਰਹੂਗਾ, ਫਿਕਸ ਰੇਟ?
ਇਹਦਾ 90,000 ਰੁਪਏ।
ਹੈਂ?
90,000।
85 ਦੀ ਨਹੀਂ ਹੁੰਦੀ, ਸਿੰਗ ਦੇ ਹਿਸਾਬ ਨਾਲ।
85 ਦੇ ਦਾਂਗੇ।
ਨੰਬਰ ਬੋਲ ਦੇ ਤੇਰਾ।
98772 17943।
ਇੱਕ ਵਾਰੀ ਫਿਰ ਬੋਲ ਦੇ।
98772 17943।
ਇਹ ਝੋਟੀ ਮਿਲੂਗੀ ਆਪਾਂ ਨੂੰ 85,000 ਦੀ। ਆਹ ਝੋਟੀ ਵੀ ਆਪਣੀ ਆ?
ਇਹ ਵੀ ਆਪਣੀ ਹੈ ਜੀ।
ਇਹਦੀ ਕੀ ਡਿਟੇਲ ਹੈ ਇਹਦੀ?
ਇਹ ਦੂਜਾ ਸੂਆ ਸੂਈ ਆ ਬਾਈ।
ਲੈ ਇਹਦਾ ਵੀ ਪੰਡਤਾ ਲੇਵਾ ਲੂਵਾ ਦਿਖਾ ਦੇ ਸਮਾਰ ਕੇ ਥੱਲਿਓਂ। ਕੱਦ ਕਾਠ ਤਾਂ ਇਹਦਾ ਦਰਮਿਆਨਾ ਜਾ, ਪਰ ਜੇ ਲੇਵੇ ਲੂਵੇ ਦੀ ਗੱਲ ਦੀ ਗੱਲ ਕਰਾਂ ਤੇ ਬਾਹਲਾ ਚੰਗਾ ਲੱਗਿਆ।
12 ਲੀਟਰ ਆ ਬਾਈ, ਤੋਲ ਕੇ ਦਵਾਂਗੇ।
ਇਹਦੇ ਥੱਲੇ ਕਿੰਨਾ ਦੁੱਧ ਆ, ਕਿੰਨੇ
12 ਲੀਟਰ ਦੁੱਧ ਆ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
9 ਦਿਨ ਹੋ ਗਏ ਅੱਜ ਇਹਨੂੰ ਸੂਈ ਨੂੰ।
ਦੂਜਾ ਸੂਆ।
ਦੂਜਾ ਸੂਆ।
ਖੋਲ ਕੇ ਤੋਰ ਕੇ ਦਿਖਾ ਦੇ।
ਦਿਖਾ ਦਿੰਨੇ ਆ ਬਾਈ ਤੋਰ ਕੇ।
ਲੈ ਸੱਜਣੋ, ਤਿੰਨੇ ਝੋਟੀਆਂ ਨਾ ਬਾਈ ਕੋਲ ਦੂਜੇ ਸੂਏ ਦੀਆਂ ਨੇ ਤੇ ਸਾਫ ਸੁਥਰਾ ਬਾਈ ਦਾ ਵਪਾਰ ਦਾ ਕੰਮ ਆ। ਘਰੋਂ ਵੀ ਆਪਾਂ ਬਾਈ ਦੀ ਇੱਕ ਵੀਡੀਓ ਪਾਈ ਹੋਈ ਆ ਤੇ ਬਾਈ ਕਹਿੰਦਾ ਨਾ ਆਪਾਂ ਘਰੋਂ ਵੀ ਜਿੰਨਾ ਦੁੱਧ ਹੁਣ ਆਖਾਂਗੇ ਨਾ, ਘਰੋਂ ਵੀ ਚਵਾ ਦਾਂਗੇ। ਲੇਵਾ ਦਿਖਾ ਦੇ ਬਾਈ, ਨੇੜੇ ਲਾ ਕੇ ਸਮਾਰ ਕੇ ਦਿਖਾ ਦੇ ਥਣ ਥਣ।
ਇਹਨੂੰ ਬੰਨ੍ਹ ਦੇ ਕਾਲੇ।
ਬਾਹ ਮੋੜ ਲਿਆ ਬਾਈ। ਲੈ ਰੇਟ ਨਾ ਸੱਜਣੋ, ਜਿਹੜੇ ਰੇਟ ਅੱਜ ਮੈਂ ਕਰਾਉਂਗਾ ਨਾ, ਐਨ ਖਿੱਚ ਕੇ ਕਰਾਉਂਗਾ ਰੇਟ ਸਾਰੇ। ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਇਹ ਬਾਈ 85,000 ਦੀ ਇਹ ਵੀ ਦੇ ਦਾਂਗੇ।
ਇਹਦਾ ਤਾਂ 85 ਜ਼ਿਆਦੇ ਆ ਮੈਨੂੰ ਤਾਂ।
ਨਹੀਂ, ਛੋਟ ਛੂਟ ਕਰ ਦਾਂਗੇ, ਚੰਗੀ ਆ, ਚੰਗੀ ਆ।
ਜ਼ਿਆਦੇ।
ਨਹੀਂ ਬਈ, ਜ਼ਿਆਦੇ ਨਹੀਂ।
80 ਦੇ ਅੰਦਰ ਕਿੰਨੇ ਦੇਵਾਂਗੇ?
80 ਦੀ ਦੇ ਦਾਂਗੇ ਬਸ।
ਹੈਂ?
ਲਾਸਟ।
ਅੰਦਰ ਮਾਣ ਤਾਨ ਕਰਨਾ।
ਮਾਣ ਤਾਨ ਹੋਰ ਕਰ ਦਾਂਗੇ।
ਲੈ ਹੋ ਜੂਗੀ ਸੱਜਣੋ, ਇਹ ਵੀ 80 ਦੇ ਅੰਦਰ ਹੀ ਹੋ ਜੂਗੀ, ਦੇ ਦੂਗਾ ਬਾਈ। 80,000 ਦੇ ਅੰਦਰ ਇਹ ਝੋਟੀ ਮਿਲੂਗੀ। ਧਨੌਲਾ ਮੰਡੀ ਕਿਹੜੇ ਪਾਸੇ ਜੇ ਘਰ ਆ ਧਨੌਲਾ, ਕਿਹੜੀ ਸੜਕ ਨੇੜੇ
ਗਿੱਲ ਪੱਤੀ ਥਾਣੇ ਦੇ ਬਿਲਕੁਲ ਬੈਕ ਸਾਈਡ।
ਅੱਛਾ, ਲੈ ਥਾਣਾ ਤਾਂ ਨਾ ਹਰੇਕ ਨੂੰ ਸੱਜਣੋ ਪਤਾ ਹੀ ਹੁੰਦਾ ਵੀ ਕਿੱਥੇ ਆ। ਤੁਸੀਂ ਧਨੌਲੇ ਆ ਕੇ ਥਾਣਾ ਜਿਹਨੂੰ ਮਰਜ਼ੀ ਪੁੱਛ ਲਓ, ਥਾਣੇ ਦੇ ਬੈਕ ਬੈਕ ਸਾਈਡ ਤੇ ਡੇਰੇ ਦੇ ਨਾਲ ਹੀ ਆ।
ਬੈਕ ਸਾਈਡ, ਹਾਂ ਜੀ। ਡੇਰੇ ਦੇ ਨਾਂ ਦੇ ਨਾਲ ਮਸ਼ਹੂਰ ਆ ਡੇਰਾ।
ਡੇਰੇ ਦੇ ਨਾਂ ਨਾਲ ਮਸ਼ਹੂਰ ਆ। ਲੈ ਬਾਕੀ ਲੈ ਕੇ ਚੱਲਦਾ ਅੱਗੇ, ਤੁਹਾਨੂੰ ਮੈਂ ਹੋਰ ਕਰਾਉਣਾ ਧਨੌਲਾ ਮੰਡੀ ਦੀਆਂ ਟੌਪ ਟੌਪ ਝੋਟੀਆਂ ਦਰਸ਼ਨ। ਆ ਜਾਓ ਪੰਡਤ ਜੀ, ਅੱਗੇ ਆ ਜਾਓ।